ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਅਜੇ ਤੱਕ ਦੁਵਿਧਾ ਵਿੱਚ ਹਰ ਕੋਈ ਨਜ਼ਰ ਆ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਸਕਣਗੇ ਜਾਂ ਨਹੀਂ। ਐਮਪੀ ਤਾਂ ਜ਼ਰੂਰ ਚੋਣ ਜਿੱਤ ਚੁੱਕੇ ਨੇ, ਪਰ ਐਮਪੀ ਦੇ ਵਜੋਂ ਸਹੁੰ ਚੁੱਕ ਸਕਣਗੇ ਭਾਈ ਅੰਮ੍ਰਿਤਪਾਲ ਕਿ ਨਹੀਂ, ਇਸ ਉੱਤੇ ਸਵਾਲ ਖੜਾ ਹੋ ਰਿਹਾ ਸੀ। ਲਗਾਤਾਰ ਇਹੀ ਸਵਾਲ ਕੀਤਾ ਜਾ ਰਿਹਾ ਸੀ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਐਮਪੀ ਦੀ ਸਹੁੰ ਚੁੱਕਣਗੇ, ਕਦੋਂ ਜੇਲ੍ਹ ਤੋਂ ਬਾਹਰ ਆਉਣਗੇ, ਕੀ ਉਹਨਾਂ ਨੂੰ ਐਮਪੀ ਦੀ ਸਹੁੰ ਚੁੱਕਣ ਦਿੱਤੀ ਜਾਵੇਗੀ ਜਾਂ ਨਹੀਂ। ਹਰ ਇੱਕ ਚੀਜ਼ ਜਿਹੜੀ ਹੈ ਉੱਭਰ ਕੇ ਸਾਹਮਣੇ ਆ ਰਹੀ ਸੀ ਔਰ ਉਸ ਦਾ ਜਵਾਬ ਹੁਣ ਮਿਲਦਾ ਨਜ਼ਰ ਆ ਰਿਹਾ। ਦਰਅਸਲ ਲੋਕ ਸਭਾ ਦਾ ਅਠਾਰਵਾਂ ਇਜਲਾਸ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਆ। ਅੱਜ ਚੌਵੀ ਤਰੀਕ ਹੈ ਔਰ ਅੱਜ ਤੋਂ ਇਸ ਇਜਲਾਸ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਵੀ ਦੱਸ ਦਿੰਦੇ ਆ ਕਿ ਸਤਾਈ ਤਰੀਕ ਨੂੰ ਪਹਿਲਾ ਸੈਸ਼ਨ ਜਿਹੜਾ ਉਹ ਸੱਦਿਆ ਜਾਵੇਗਾ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਪਹਿਲੇ ਸੈਸ਼ਨ ਨੂੰ ਸੰਬੋਧਨ ਕੀਤਾ ਜਾਵੇਗਾ। ਦੋਵੇਂ ਸਦਨਾਂ ਦੇ ਵਿੱਚ ਸਵਾਗਤੀ ਭਾਸ਼ਣ ਜਿਹੜਾ ਉਹ ਦ੍ਰੋਪਦੀ ਮੁਰਮੂ ਕਰਨਗੇ। ਇਸ ਦੇ ਨਾਲ ਨਾਲ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਹੁਣ ਤੋਂ ਯਾਨੀ ਕਿ ਅੱਜ ਤੋਂ ਸਹੁੰ ਚੁੱਕ ਸਮਾਗਮ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਸਹੁੰ ਚੁੱਕ ਸਮਾਗਮ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਔਰ ਅੱਜ ਪਹਿਲਾ ਦਿਨ ਸਹੁੰ ਚੁੱਕ ਸਮਾਗਮਾਂ ਦਾ ਹੈਗਾ। ਇਸ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਆ ਕਿ ਪੰਜਾਬ ਦੇ ਜਿਹੜੇ ਜਿੱਤੇ ਹੋਏ ਐਮਪੀ ਨੇ, ਜਿਹੜੇ ਤੇਰਾਂ ਐਮਪੀ ਹੈਗੇ ਨੇ, ਉਹਨਾਂ ਦੀ ਸੂਚੀ ਜਿਹੜੀ ਆ ਉਹ ਵੀ ਜਾਰੀ ਹੋ ਚੁੱਕੀ ਹੈ ਔਰ ਪੰਜਾਬ ਦੇ ਜਿੱਤੇ ਐਮਪੀਆਂ ਵਾਸਤੇ ਸਹੁੰ ਚੁੱਕ ਸਮਾਗਮ ਜਿਹੜਾ ਉਹ ਪੱਚੀ ਤਰੀਕ ਨੂੰ ਯਾਨੀ ਕਿ ਆਉਂਦੀ ਕੱਲ ਨੂੰ ਮਿੱਥਿਆ ਗਿਆ। ਇਸ ਸੂਚੀ ਦੇ ਵਿੱਚ ਧਿਆਨ ਨਾਲ ਦੇਖੀਏ ਤਾਂ ਇਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਲਿਖਿਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਜਿੱਤਦੇ ਨੇ ਲੋਕ ਸਭਾ ਦੀ ਸੀਟ ਔਰ ਆਖਿਰਕਾਰ ਉਹਨਾਂ ਦੇ ਸਹੁੰ ਚੁੱਕ ਸਮਾਗਮ ਦਾ ਸਮਾਂ ਆ ਗਿਆ। ਪਰ ਗੱਲ ਅਜੇ ਵੀ ਇੱਥੇ ਅੜੀ ਹੋਈ ਹੈ ਕਿ ਕਿਸ ਪ੍ਰਕਿਰਿਆ ਦੇ ਜ਼ਰੀਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ। ਐਨਐਸਏ ਦੇ ਚੱਲਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਨੇ, ਐਨਐਸਏ ਨੂੰ ਵਧਾ ਦਿੱਤਾ ਗਿਆ ਆ, ਪਰ ਇਸ ਦੇ ਬਾਵਜੂਦ ਤਰੀਕ ਆ ਗਈ ਹੈ ਔਰ ਨਾਮ ਵੀ ਲਿਸਟ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਪੱਚੀ ਤਰੀਕ ਨੂੰ, ਸਮਾਂ ਮਿੱਥ ਲਿਆ ਗਿਆ ਆ। ਬਾਰਾਂ ਤੋਂ ਇੱਕ ਵਜੇ ਤੱਕ ਜਿਹੜੇ ਪੰਜਾਬ ਦੇ ਐਮਪੀਜ਼ ਨੇ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ। ਭਾਈ ਅੰਮ੍ਰਿਤਪਾਲ ਸਿੰਘ ਵੀ ਉਹਨਾਂ ਦੇ ਵਿੱਚ ਸ਼ੁਮਾਰ ਨੇ, ਲਿਸਟ ਜਾਰੀ ਕੀਤੀ ਗਈ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਆਖਿਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦਿੱਤੀ ਜਾਵੇਗੀ, ਕਿਉਂਕਿ ਇੱਕ ਪ੍ਰੋਟੋਕਾਲ ਸੀਗਾ। ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਸੱਦਾ ਤਾਂ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੇਜ ਦਿੱਤਾ ਗਿਆ, ਪਰ ਇਸ ਸੱਦੇ ਦੀ ਜਿਹੜੀ ਕਾਪੀ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅੱਗੇ ਕੋਰਟ ਜਿਹੜਾ ਆ, ਕੋਰਟ ਦੇ ਵੱਲੋਂ ਹੁਕਮ ਜਾਰੀ ਹੋਣਗੇ ਸੁਪਰਡੈਂਟ ਨੂੰ। ਸੁਪਰਡੈਂਟ ਜਿਹੜਾ ਜੇਲ੍ਹ ਦਾ ਸੁਪਰਡੈਂਟ ਹੈਗਾ, ਤਾਂ ਉਸ ਤੋਂ ਬਾਅਦ ਜੇਲ੍ਹ ਸੁਪਰਡੈਂਟ ਅਗਲਾ ਫੈਸਲਾ ਲਵੇਗਾ ਤੇ ਕਿਸ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਕਿਸ ਆਧਾਰ ਤੇ ਨਹੀਂ, ਇਹ ਸਾਰੀ ਪ੍ਰਕਿਰਿਆ ਬਾਅਦ ਦੇ ਵਿੱਚ ਅਮਲ ਦੇ ਵਿੱਚ ਆਵੇਗੀ। ਪਰ ਗੱਲ ਇੱਥੇ ਖੜਦੀ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਅਜੇ ਸੂਚੀ ਦੇ ਵਿੱਚ ਆ ਵੀ ਗਿਆ ਤੇ ਇਸ ਤੋਂ ਬਾਅਦਲੀ ਪ੍ਰਕਿਰਿਆ ਕਿਸ ਤਰ੍ਹਾਂ ਅਮਲ ਦੇ ਵਿੱਚ ਆਵੇਗੀ। ਭਾਈ ਅੰਮ੍ਰਿਤਪਾਲ ਸਿੰਘ ਜਿਹਨਾਂ ਦੇ ਉੱਤੇ ਐਨਐਸਏ ਲੱਗੀ ਹੋਈ ਹੈ, ਵਧਾ ਦਿੱਤੀ ਗਈ ਹੈ, ਸਗੋਂ ਇੱਕ ਸਾਲ ਹੋਰ ਜਿਹੜੀ ਹੈ ਇਸ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ, ਦੋ ਹਜ਼ਾਰ ਪੱਚੀ ਤੱਕ ਇਸ ਦੇ ਵਿੱਚ ਇਜ਼ਾਫਾ ਹੋਇਆ ਔਰ ਇਸੇ ਦੇ ਮੱਦੇਨਜ਼ਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਦੀ ਤਰੀਕ ਨਜ਼ਦੀਕ ਆ ਗਈ ਹੈ, ਸੂਚੀ ਜਾਰੀ ਹੋ ਗਈ ਹੈ। ਬਾਰਾਂ ਤੋਂ ਇੱਕ ਵਜੇ ਤੱਕ ਆਉਣ ਵਾਲੇ ਕੱਲ ਨੂੰ ਸਹੁੰ ਚੁੱਕੀ ਜਾਵੇਗੀ ਪੰਜਾਬ ਦੇ ਚੁਣੇ ਹੋਏ MPs ਦੀ ਵੱਲੋਂ ਔਰ ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਸ਼ਾਮਿਲ ਹੈ। ਬਾਰਾਂ ਤੋਂ ਇੱਕ ਵਜੇ ਤੱਕ, ਦੁਪਹਿਰ ਬਾਰਾਂ ਤੋਂ ਇੱਕ ਵਜੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਔਰ ਇਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਕੀ ਕੁਝ ਹੋਵੇਗਾ ਆਉਂਦੇ ਸਮੇਂ ਨੂੰ ਉਹ ਵੇਖਣਾ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਪੇਸ਼ ਹੋਣ ਦਿੱਤਾ ਜਾਵੇਗਾ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.